ਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਦਰ ਬਠਿੰਡਾ ਪੁਲਿਸ ਵੱਲੋਂ 인ਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਵਕ-ਵਕ ਚੈਕਿੰਗ ਭਿਆਨ ਚਲਾਇਆ ਜਾ ਰਹੇ ਨੇ ਅ ਜਿਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੇ ਮਾਰਕੀਟ ਪਲੇਸਸ ਹੈਗੇ ਆ ਮਾਲਸ ਹੈਗੇ ਆ ਉਹਦੇ ਚੈਕਿੰਗ ਵਾਸਤੇ ਆਏ ਆ ਨਾਲ ਸਾਡੇ ਨਾਲ ਐਂਟੀ ਸਪਰਟਾਈਸ ਦੀ ਟੀਮ ਹੈ ਡੀਐਸਪੀ ਸਾਹਿਬ ਗੁਰਪ੍ਰੀਤ ਜੀ ਨੇ ਐਸਐਚਓ ਥਰਮਲ ਐਸਐਚਓ ਪੋਤਵਾਲੀ ਦੇ ਨਾਲ ਸਾਡੀ ਹੋਰ ਪੀਸੀਆਰ ਦੀ ਟੀਮ ਸਾਰੀ ਲੱਗਿਆ ਹੋਈਆਂ ਨੇ ਅ ਜਿਸ ਦੇ ਵਿੱਚ ਜਿਹੜੀ ਮੇਨ ਜਿਹੜੇ ਮਾਰਕੀਟ ਪਲੇਸਸ ਨੇ ਜਿਵੇਂ ਮਾਲਸ ਦੇ ਵਿੱਚ ਕਾਫੀ ਸੰਡੇ ਦੇ ਵਿੱਚ ਫੁੱਟਵਾਲਸ ਨਾਲ ਹੀ ਜਿਹੜੇ ਮਾਲਸ ਦੇ ਨਾਲ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੇ ਗੱਡੀਆਂ پارک ਹੁੰਦੀਆਂ ਨੇ ਉਹਨਾਂ ਨੂੰ ਵੀ ਸਾਡੀ ਜਿਹੜੀ ਲੜਕੇ ਟੀਮਸ ਹੈਗੀ ਟੈਕਨੀਕਲ ਟੀਮ ਹੈਗੀ ਹੈ ਉਹਨਾਂ ਦੇ ਨੰਬਰ ਸਾਰੇ ਵੈਰੀਫਿਕੇਸ਼ਨ ਕਰ ਰਹੇ ਆ ਮੇਨ ਮਕਸਦ ਹੈਗਾ ਕਿ ਇੰਡੀਪੈਂਡੈਂਸ ਡੇ ਦੇ ਰਿਗਾਰਡਿੰਗ ਸਿਕਿਉਰਿਟੀ ਦੇ ਮੱਦੇ ਨਜ਼ਰ ਰੱਖਦੇ ਹੋਏ ਵੱਖ-ਵੱਖ ਮਾਰਕੀਟ ਪਲੇਸਸ ਦੀ ਵੱਖ-ਵੱਖ ਸਪੈਸ਼ਲ ਨਾਕਾਬੰਦੀਆਂ ਰਾਈ ਇੱਕ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾ ਰਹੇ ਆ ਸਾਡਾ ਮੇਨ ਇੱਕੋ ਇੱਕ ਇੱਕ ਮਕਸਦ ਹੈ ਕਿ ਇੰਡੀਪੈਂਡੈਂਸ ਡੇ ਦੇ ਮੱਦੇ ਨਜ਼ਰ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਮੈਸੇਜ ਕਨਵੇ ਕਰਨਾ ਕਿ ਸਾਡੇ ਵੱਲੋਂ ਸਾਰੇ ਸਿਕਿਉਰਿਟੀ ਦੇ ਪੁਕਤਾਂ ਅੰਜਾਮ ਕੀਤੇ ਕਰ ਲਏ ਗਏ ਨੇ ਜਿਹੜੇ ਸਸਪੀਸ਼ੀਅਸ ਪਰਸਨ ਅਗੇ ਨੇ ਉਹਨਾਂ ਦੇ ਉੱਤੇ ਸਪੈਸ਼ਲ ਨਜ਼ਰ ਰੱਖੀ ਜਾ ਰਹੀ ਹੈ ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲ ਪਾਇਆ ਗਿਆ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ ਦੀਮਾ ਕਿਹੜੀ ਕਿਹੜੀਆਂ ਲਾਈਆਂ ਸਰ ਜਿਹੜੀ ਚੈਕਿੰਗ ਅ ਇਸ ਦੇ ਵਿੱਚ ਸਾਡੀਆਂ ਥਾਣਾ ਕੋਤਵਾਲੀ ਦੀ ਟੀਮਸ ਨੇ ਥਾਣਾ ਕਨਾਲ ਕਲੋਨੀ ਦੀ ਟੀਮਸ ਨੇ ਇਸ ਤੋਂ ਇਲਾਵਾ ਥਾਣਾ ਥਰਮਲ ਦੇ ਟੀਮਸ ਲੱਗੀਆਂ ਨੇ ਨਾਲ ਹੀ ਅਸੀਂ ਪੀਸੀਆਰ ਦੀ ਟੀਮ ਵੀ ਸਪੈਸ਼ਲ ਡਿਪਲੋਏ ਕੀਤੀਆਂ ਨੇ ਸਾਡੀ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਹੈ ਨਹਿਰਾਂ ਦੇ ਜਿਹੜੇ ਪੁਲ ਸੀਗੇ ਉਹਨਾਂ ਦੇ ਉੱਪਰ ਵੀ ਅਸੀਂ ਇੱਕ ਪਰ ਥਾਣਾ ਵਾਈਜ਼ ਇੱਕ ਇੱਕ ਨਾਕਾ ਲਗਾਇਆ ਸੀਗਾ ਇਸ ਤੋਂ ਇਲਾਵਾ ਜਿਹੜੇ ਸ਼ਹਿਰਾਂ ਦੇ ਵਿੱਚ ਇੱਥੇ ਪਬਲਿਕ ਦੀ ਆਮਦ ਜ਼ਿਆਦਾ ਹੁੰਦੀ ਹੈ ਸੰਡੇ ਵਾਲੇ ਦਿਨ ਜਿੱਦਾਂ ਕਿ ਮਾਲਸ ਆ ਜਾਂ ਮੇਨ ਮਾਰਕੀਟ ਪਲੇਸਸ ਨੇ ਉਹਨਾਂ ਨੂੰ ਲੈ ਕੇ ਵੀ ਅਸੀਂ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਫੋਰਸ ਕਿੰਨੀ ਲਾਈ ਹੈਗੀ ਸਰ ਰਾਤ ਨੂੰ ਵੀ ਇਹ ਨਾਕਾਬੰਦੀ ਹੋਊਗੀ ਆ ਦੇਖੋ ਅਸੀਂ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਚੈਕਿੰਗ ਕਰ ਰਹੇ ਹਾਂ ਜਿੱਦਾਂ ਅਮੌਲਸ ਦੀ ਜਿਹੜੀ ਟਾਈਮਿੰਗ ਹੈਗੀ ਸਾਡੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਹੈਗੀ ਹੈ ਇਸ ਤੋਂ ਇਲਾਵਾ ਰਾਤ ਨੂੰ ਜਿਹੜੀ ਸਾਡੀ ਐਨਪੀਐਸ ਨਾਕਾਬੰਦੀ ਹੁੰਦੀ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਉਸ ਦੇ ਵਿੱਚ ਜਿਹੜੀ ਹੈਗੀ ਫੋਰਸ ਨੂੰ ਸਪੈਸ਼ਲ ਇੰਸਟ੍ਰਕਸ਼ਨਸ ਪਾਸ ਆਨ ਕੀਤੇ ਆ ਨੇ ਥੋੜਾ ਜਿਹਾ ਅਸੀਂ ਸਟਰੈਂਥਨਿੰਗ ਕੀਤਾ ਹੈ ਨਾਕਾਬੰਦੀ ਨੂੰ ਤਾਂ ਇਹ ਸਾਡੀ ਜਿਹੜੀ ਚੈਕਿੰਗ ਹੈ ਇਹ